ਮੈਂ ਦੇਖਿਆ ਸੀ ਸੋਸ਼ਲ ਮੀਡੀਆ ਤੇ ਕਿ ਹੁਣ ਜੀ ਉਸਾਨਾ ਨਵੀਂ ਫਿਲਮ ਨਾਮ ਦਾ ਬਹੁਤ ਹੁਸਨਤਾ ਜਾ ਰਹੇ ਕਿਉਂਕਿ ਪਾਕਿਸਤਾਨੀ ਆਪੀਸ ਤੋਂ ਤੇ ਚਲੋ ਆਪਾਂ ਸੈਂਟੀਮੈਂਟਸ ਤੇ ਕਦਮੀ ਕਰਦੇ ਆਂ ਦੇਸ਼ ਬੱਤੀ ਹੁਣ ਜੇ ਦੀ ਆਪਣੀ ਨੇਸ਼ਨਲ ਪਿਆਰ ਹੋਣਾ ਚਾਹੀਦਾ ਤੇ ਦੂਰੇ ਪ੍ਰਦੇਸ਼ ਤੋਂ ਨਾਲੋਂ ਕਰਨਾ ਚਾਹੀਦਾ ਪਰ ਮੈਨੂੰ ਇੱਕ ਗੱਲ ਨਹੀਂ ਸਮਝ ਲੱਗੀ ਕਿ ਦੂਰੇ ਮਾਪਦੰਡ ਕਿਉਂ ਜੇ ਤੁਸੀਂ ਇੰਨਾ ਚਾਹੁੰਦੇ ਹੋ ਕਿ ਕੋਈ ਵੀ ਪਾਕਿਸਤਾਨੀ ਜਿਹੜੇ ਆਰਟਿਸਟ ਹੁੰਦੇ ਗਾਣਾ ਜਾਣਦੇ ਕਿ ਕੱਟਿੰਗ ਹੈ ਸਿਰਫ ਨਹੀਂ ਆਪਣੀ ਨਹੀਂ ਬਣਾ ਕਰਦੇ ਜਾਣ ਨੂੰ ਕਹਿੰਦਾ ਚਾਹੁੰਦੇ ਤੇ ਫਿਰ ਅੱਸੀ 80% ਗਾਣੇ ਜਿਹੜੇ ਆਪਣੀ ਇੰਡਸਟਰੀ ਦੇ ਨੇ ਉਹਨਾਂ ਪਾਕਿਸਤਾਨੀਆਂ ਤਰ੍ਹਾਂ ਚੋਰੀ ਨੇ ਜਾਂ ਉਹਨਾਂ ਦੇ 10 ਚੋਰੀ ਨੇ ਜਾਂ ਉਹਨਾਂ ਦੇ ਪੂਰੇ ਪੂਰੇ ਗਾਣੇ ਹੀ ਚੋਰੀ ਨੇ ਜਾਂ ਫਿਰ ਸਾਰੇ ਜਿਹਨੇ ਆਰਟਿਸਟ ਨੇ ਉਹਨਾਂ ਦੇ ਗਾਇਬ ਹੋਏ ਗਾਣੇ ਗੀਤਾਂ ਦੇ ਵਿੱਚ ਜਿੰਨੇ ਵੀ ਗਿੱਟ ਗਾਣੇ ਨੇ ਉਹ ਤੁਹਾਡੇ ਹੌਨਰ ਉਸ ਉਨਤੀਸ਼ ਤੇ ਕਲਾਕਾਰਾਂ ਦੇ ਗਾਣੇ ਨੇ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਕਿਉਂਕਿ ਨਾਮ ਦੀ ਤੇ ਲਿਸਟੀ ਬਹੁਤ ਜ਼ਿਆਦਾ ਲੰਬੀ ਸੋ ਦੋਹਰੇ ਮਾਫ ਕਰਿਓ ਜਾਂ ਤਾਂ ਪੂਰੇ ਗਾਣੇ ਬੰਦ ਕਰੋ YouTube ਤੋਂ ਪੂਰੇ ਗਾਣੇ ਉਡਵਾਓ Spotify ਤੋਂ ਉਡਵਾਓ ਜਾਂ ਕੋਈ ਹੋਰ ਜਿਹੜੇ ਡਿਜੀਟਲ ਪਲੇਟਫਾਰਮ ਹੈ ਫਿਰ ਉੱਥੋਂ ਵੀ ਸਾਰੇ ਗਾਣੇ ਚੁੱਕੋ ਐਦਾ ਨਹੀਂ ਕਿ ਤੁਸੀਂ ਕਿਸੇ ਵੀ ਇੱਕ ਆਰਟਿਸਟ ਨੂੰ ਲੈ ਕੇ ਉਹਦਾ ਵਿਰੋਧ ਕਰਨਾ შეਕਰਦਾ ਬਾਕੀ ਦੀਆਂ ਚੀਜ਼ਾਂ ਇਹ ਦੋ ਹੀ ਗੱਲ ਹੋ ਗਈ ਜੇ ਤੁਹਾਨੂੰ ਕੋਈ ਬੰਦਾ ਤੁਹਾਡੇ ਘਰ ਕੋਈ ਚੀਜ਼ ਖਾਣ ਨੂੰ ਦੇਣ ਆਇਆ ਤੇ ਤੁਸੀਂ ਬਾਅਦਸ ਕਹਿਣ ਲੱਗੇ ਕਿ ਉਹ ਦੁਸ਼ਮਣ ਹੈ ਤੇ ਪਰ ਤੁਸੀਂ ਉਹਦੀ ਚੀਜ਼ ਜਿਹੜੀ ਦਿੱਤੀ ਹੋਈ ਹੈ ਉਹ ਖਾਣਾ ਮਠਿਆਈਆਂ ਤੇ ਖਾਈ ਜਾ ਰਹੇ ਹੋ ਉਹਨੂੰ ਗਾਲਾਂ ਕਿੱਡੇ ਜਾ ਰਹੇ ਕਿ ਨਹੀਂ ਨਹੀਂ ਇਸ ਬੰਦੇ ਨੂੰ ਘਰ ਨਹੀਂ ਬੰਦੇ ਨਾਲ ਇਸ ਬੰਦੇ ਨੂੰ ਪਰ ਉਹਦੀਆਂ ਜਿਹੜੀਆਂ ਮਠਿਆਈਆਂ ਖਾਣਾ ਜਾਂ ਫਰੂਟ ਨੂੰ ਕੁਝ ਵੀ ਜੋ ਦੇ ਕੇ ਗਿਆ ਮੈਂ ਜਸਟ ਇੱਕ ਐਗਜ਼ਾਮਪਲ ਦੇ ਉਹ ਤੁਹ ਸਿਖਾਈ ਦਰ ਇਹ ਕੋਈ ਅਨਕਵਾਲੀ ਗੱਲ ਅੰਕ ਜਿਹੜੀ ਹੈ ਨਾ ਉਹ ਤੱਕ ਜਾਂ ਫਿਰ 100% ਅੰਕ ਹੁੰਦੇ ਜਾਂ ਫਿਰ ਉਹ ਬੇ ਅੰਕ ਵੀ% ਜਿਹੜੀ ਤੁਹਾਨੂੰ ਸੂਪ ਕਰਦੀ ਹੈ ਉਹ ਤੁਸੀਂ ਅੰਕ ਰੱਖ ਲਓ ਤੇ ਜਿਹੜੀ 80% ਸੂਪ ਨਹੀਂ ਕਰਦੀ ਉਹਨੂੰ ਤੁਸੀਂ ਹੁੰ ਕਰ ਦਿਓ ਸੋ ਯਾ ਅੰਡਰ ਇਸ ਗੱਲ ਦੇ ਤੇ ਜੇ ਕਰਨਾ ਬੈਠਾ ਫਿਰ ਪੂਰੀ ਤਰ੍ਹਾਂ ਹੀ ਮੈਨ ਕਰੋ ਸਾਰੀ ਦੁਨੀਆ ਦਾ ਕੰਟੈਂਟ ਜਿਹੜਾ ਉਹ ਤੁਹ ਬਹੁਤ ਉਹਦੇ ਤੇ ਸਟ੍ਰਾਈਕ ਕਰੋ ਨਾ ਤੁਸੀਂ ਇੱਕੀ ਕਾਰਟਿਸਟ ਦੇ ਫਰਮਾਂ ਤੋਂ ਬੈਂਕ ਕਰਦੇ ਜਾਈਏ ਕਿ ਕਾਰਟਿਸਟ ਨੂੰ ਸੰਭਾਲਣਾ ਹੈ ਥੈਂਕ ਯੂ ਸਰਵਿਸਰ ਜੀ